ਦੇਸ਼ ਦੇ ਵਿੱਚ ਇੱਕ ਪਾਸੇ ਫੌਜ, ਜਵਾਨ ਤੇ ਸ਼ਹੀਦਾਂ ਦੇ ਨਾਂ ਤੇ ਸਿਆਸਤ ਹੋ ਰਹੀ ਹੈ, ਉੱਥੇ ਹੀ ਪੰਜਾਬ ਦੇ ਵਿੱਚ ਕੁਝ ਸ਼ਹੀਦਾਂ ਦੇ ਪਰਿਵਾਰ ਅਜਿਹੇ ਵੀ ਨੇ ਜੋ ਇਸ ਰੌਲੇ ਦੇ ਵਿਚਾਲੇ ਇਕੱਲੇ ਹੀ ਆਪਣੇ ਹੱਕਾਂ ਲਈ ਲੜ ਰਹੇ ਨੇ। ਉੱਨੀ ਸੌ ਬਾਹਠ, ਪੈਂਹਠ ਅਤੇ ਇਕਹੱਤਰ ਦੀ ਜੰਗ ਦੇ ਸ਼ਹੀਦਾਂ ਦੇ ਇਹ ਪਰਿਵਾਰ ਇੱਕ ਵਾਰ ਮੁੜ ਤੋਂ ਪੰਜਾਬ ਸਰਕਾਰ ਦੇ ਦਰ ਉੱਤੇ ਪਹੁੰਚੇ। ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਨਾਲ ਚੰਡੀਗੜ੍ਹ ਦੇ ਵਿੱਚ ਮੁਲਾਕਾਤ ਕੀਤੀ ਤੇ ਪਿਛਲੀ ਸਰਕਾਰ ਦੇ ਉਹ ਵਾਅਦੇ ਯਾਦ ਕਰਵਾਏ ਜਿਸ ਦੇ ਵਿੱਚ ਇਹਨਾਂ ਪਰਿਵਾਰਾਂ ਨੂੰ ਦਸ ਦਸ ਏਕੜ ਜ਼ਮੀਨ ਦੇਣ ਦਾ ਵਾਅਦਾ ਕੀਤਾ ਗਿਆ ਸੀ, ਪਰ ਉਹ ਵਾਅਦਾ ਅੱਜ ਤੱਕ ਵਫਾ ਨਹੀਂ ਹੋਇਆ। ਸੂਬੇ ਦੇ ਵਿੱਚ ਸਰਕਾਰ ਬਦਲੀ ਤਾਂ ਸ਼ਹੀਦਾਂ ਦੇ ਇਹ ਪਰਿਵਾਰ ਮੁੜ ਤੋਂ ਨਵੀਂ ਸਰਕਾਰ ਦੇ ਦਰ ਉੱਤੇ ਪਹੁੰਚੇ, ਇਸ ਉਮੀਦ ਨਾਲ ਕਿ ਸ਼ਾਇਦ ਇਹ ਸਰਕਾਰ ਪਿਛਲੀ ਸਰਕਾਰ ਦੇ ਵਾਅਦੇ ਨੂੰ ਪੂਰਾ ਕਰ ਦੇਵੇ। ਪਰ ਹਮੇਸ਼ਾ ਦੀ ਤਰ੍ਹਾਂ ਇਸ ਵਾਰ ਵੀ ਸੂਬੇ ਦੇ ਖਜ਼ਾਨਾ ਮੰਤਰੀ ਦੇ ਕੋਲ ਦੇਣ ਨੂੰ ਜ਼ਮੀਨ ਤਾਂ ਨਹੀਂ ਸੀ, ਪਰ ਇਹਨਾਂ ਪਰਿਵਾਰਾਂ ਨੂੰ ਭਰੋਸਾ ਜ਼ਰੂਰ ਦੇ ਦਿੱਤਾ ਗਿਆ। ਪਰ ਸ਼ਹੀਦਾਂ ਦੇ ਪਰਿਵਾਰਾਂ ਦੇ ਨਾਲ ਕੀਤਾ ਗਿਆ ਇਹ ਵਾਅਦਾ ਪੂਰਾ ਕਦੋਂ ਹੋਵੇਗਾ, ਇਹ ਸਵਾਲ ਬਰਕਰਾਰ ਹੈ।
ਸਾਡਾ ਜਿਹੜਾ ਇੱਕ ਸੌ ਇਕਾਹਠ ਪਰਿਵਾਰਾਂ ਦਾ, ਜੰਗੀ ਸ਼ਹੀਦ ਪਰਿਵਾਰਾਂ ਦਾ ਜੋ ਸਾਰਾ ਸਿਸਟਮ ਹੈਗਾ, ਉਹ ਸਾਡੇ ਜਿਹੜੇ ਮੁੰਡੇ ਅੱਗੇ ਉਹਨਾਂ ਨੂੰ ਮਿਲ ਚੁੱਕੇ ਤੇ ਉਹਨਾਂ ਨੇ ਅੱਜ ਦੀ ਡੇਟ ਸਾਨੂੰ ਅਪਾਇੰਟਮੈਂਟ ਦਿੱਤੀ ਸੀ ਵੀ ਤੁਹਾਡੇ ਨਾਲ ਅਸੀਂ ਗੱਲ ਕਰਾਂਗੇ ਬਜਟ ਤੋਂ ਪਹਿਲਾਂ, ਕਿਉਂਕਿ ਸਾਡੀ ਜਿਹੜੀ ਡਿਮਾਂਡ ਹੈ ਇਹ ਬਹੁਤ ਕਈ ਸਾਲਾਂ ਤੋਂ ਲਟਕਦੀ ਆ ਰਹੀ ਹੈਗੀ, ਪਿਛਲੇ ਪੰਜਾਹ ਸਾਲਾਂ ਤੋਂ। ਪਿਛਲੀ ਗਵਰਨਮੈਂਟ ਸਾਨੂੰ ਪ੍ਰੋਮਿਸ ਕਰ ਗਈ ਸੀ ਕਿ ਅਸੀਂ ਤੁਹਾਨੂੰ ਦਸ ਏਕੜ ਦੇ ਬਦਲੇ ਪੰਜਾਹ ਲੱਖ ਰੁਪਈਆ ਅਵਾਰਡ ਦੇਵਾਂਗੇ ਤੇ ਉਹ ਪੈਂਡਿੰਗ ਹੈ, ਉਹ ਨਹੀਂ ਦੇ ਸਕੇ। ਸਾਡਾ ਕਿਸੇ ਵੀ ਢੰਗ ਨਾਲ ਅੱਜ ਇਹਨਾਂ ਨੂੰ ਬਜਟ ਤੋਂ ਪਹਿਲਾਂ ਗਵਰਨਮੈਂਟ ਦੀ ਨਿਗਾਹ 'ਚ ਲਿਆਉਣਾ ਜ਼ਰੂਰੀ ਹੈ ਕਿ ਜੋ ਸਾਡੇ ਪੈਸੇ ਪਾਸ ਕੀਤੇ ਹੋਏ ਹੈਗੇ ਪਰਿਵਾਰਾਂ ਦੇ, ਜੋ ਪੰਜਾਹ ਸਾਲ ਤੋਂ ਲਟਕੇ, ਉਹ ਛੇਤੀ ਤੋਂ ਛੇਤੀ ਇਸ ਬਜਟ ਤੋਂ ਪਾਸ ਕਰਾਏ ਜਾਣ।
ਤੇ ਜਦੋਂ ਇੱਥੇ ਧਰਨਾ ਲੱਗਿਆ ਹੋਇਆ ਸੀ ਸੀਐਮ ਹਾਊਸ ਦੇ ਅੱਗੇ ਜੀ, ਬਾਦਲ ਸਾਹਿਬ ਵੀ ਆਏ ਸੀਗੇ, ਰਜਿੰਦਰ ਕੌਰ ਭੱਠਲ ਜੀ ਵੀ ਆਏ ਸੀਗੇ, ਸੁਨੀਲ ਜਾਖੜ ਜੀ ਵੀ ਆਏ ਸੀਗੇ ਤੇ ਸਾਰੀ ਲਗਭਗ ਜਿੰਨੀ ਵੀ ਕਾਂਗਰਸ ਦੀ ਲੀਡਰਸ਼ਿਪ ਹੈ, ਇੱਥੋਂ ਤੱਕ ਕਿ ਦਿੱਲੀ ਦੀ ਲੀਡਰਸ਼ਿਪ ਵੀ ਇੱਥੇ ਆਈ ਸੀਗੀ ਸਾਡੇ ਕੋਲ ਧਰਨੇ ਤੇ, ਔਰ ਉਹਨਾਂ ਨੇ ਸਾਨੂੰ ਇਹ ਭਰੋਸਾ ਦਿੱਤਾ ਸੀ ਕਿ ਸਾਡਾ ਤੁਹਾਡਾ ਜਿਹੜਾ ਮਸਲਾ ਹੈ ਬਿਲਕੁਲ ਸਹੀ ਹੈ ਔਰ ਇਸ ਨੂੰ ਹੱਲ ਕੀਤਾ ਜਾਵੇਗਾ ਕਾਂਗਰਸ ਦੀ ਸਰਕਾਰ ਆਉਣ ਤੇ।